ਕੋਈ ਰੋਕਿਆ ਆਂਦਾ ਜਾਂਦਾ?
ਨਾ, ਰੋਕਣਾ ਤਾਂ ਹੈ ਹੀ ਨਹੀਂ ਨਾ।
ਅੱਛਾ, ਫਿਰ ਡਿਊਟੀ ਕਾਹਦੀ?
ਡਿਊਟੀ।
ਆ ਕੀ ਪਾਇਆ ਜੀ? ਆਹ ਕੀ ਹੈ?
ਇਹ ਤਾਂ ਮੇਰਾ ਹਥਿਆਰ ਹੈ ਯਾਰ।
ਦੋਸਤੋ, ਇੱਕ ਤੁਹਾਨੂੰ ਨਕਲੀ ਐਸਐਚਓ ਨਾਲ ਮਿਲਾਉਂਦੇ ਆ, ਜਿਹੜਾ ਆਪਦੀ ਮਰਜ਼ੀ ਨਾਲ ਨਾਕਾ ਲਾਉਂਦਾ ਹੈ, ਆਪਦੀ ਮਰਜ਼ੀ ਨਾਲ ਚਲਾਨ ਕੱਟਦਾ ਹੈ ਨਾ। ਤੇ ਬੰਦਾ ਜਿਹੜਾ ਫੱਕਰ ਹੈ ਬਿਲਕੁਲ, ਕੋਈ ਟੈਨਸ਼ਨ ਨਹੀਂ, ਟੈਨਸ਼ਨ ਫਰੀ ਹੈ। ਐਸਐਚਓ ਦੀ ਜਿਹੜੀ ਵਰਦੀ ਪਾ ਕੇ ਘੁੰਮਦਾ ਤੇ ਮੋਢੇ ਤੇ ਜਿਹੜੇ ਤਿੰਨ ਸਟਾਰ ਨੇ, ਇੱਕ ਪਾਸੇ ਤਿੰਨ ਸਟਾਰ ਨੇ ਤੇ ਇੱਕ ਪਾਸੇ ਦੋ ਸਟਾਰ ਨੇ। ਤੇ ਜਿਹੜਾ ਇਹ ਐਸਐਚਓ ਹੈ, ਇਹ ਤੁਹਾਨੂੰ ਸਾਈਕਲ ਤੇ ਘੁੰਮਦਾ ਮਿਲੂਗਾ। ਜਦੋਂ ਵੀ ਤੁਸੀਂ ਸਿੱਧੂ ਮੂਸੇਵਾਲੇ ਦੇ ਪਿੰਡਾਂ ਨੂੰ ਜਾਓਗੇ, ਮਾਨਸਾ ਵੱਲ ਜਾਓਗੇ, ਤਾਂ ਕਿਤੇ ਨਾ ਕਿਤੇ ਜਿਹੜਾ ਰਾਹ 'ਚ ਤੁਹਾਨੂੰ ਇਹ ਡਿਊਟੀ ਦਿੰਦਾ ਮਿਲੂਗਾ ਹੀ ਮਿਲੂਗਾ। ਤੇ ਆਹ ਦੇਖੋ ਦੋਸਤੋ, ਟੋਪੀ ਵੀ ਲਿੱਤੀ ਹੋਈ ਹੈ ਬਾਈ ਨੇ ਜਿਹੜੀ, ਤੇ ਹੱਥ ਵਿੱਚ ਹੈ ਨਾ ਦੋ ਤਿੰਨ ਜਿਹੜੀਆਂ ਰੱਖੜੀਆਂ ਬੰਨੀਆਂ ਹੋਈਆਂ ਨੇ, ਤੇ ਥਾਣੇਦਾਰ ਦੀ ਜਿਹੜੀ ਵਰਦੀ ਪਾਈ ਹੋਈ ਹੈ, ਤੇ ਸਟਾਰ ਅੱਡ ਨੇ ਤੇ ਵਰਦੀ ਹੈ ਜਿਹੜੀ ਉਹ ਅੱਡ ਹੈ। ਤੇ ਸੁਭਾਅ ਦਾ ਜਿਹੜਾ ਬੰਦਾ ਫੱਕਰ ਹੈ ਨਾ, ਵੀ ਆਪਾਂ ਕਹਿ ਦਈਏ ਰੱਬ ਵੱਲੋਂ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ, ਤੇ ਜਿਹੜਾ ਬਾਈ ਦਾ ਸੁਭਾਅ ਹੈ ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਮੈਂ ਬਾਈ ਨੂੰ ਪੁੱਛਿਆ ਵੀ ਚਲਾਨ ਕਿਹਦਾ ਕੱਟਦੇ ਹੋ? ਕਹਿੰਦਾ ਆਪਾਂ ਕੋਈ ਰੋਕਣਾ ਹੀ ਨਹੀਂ ਹੈਗਾ। ਪਹਿਲਾ ਐਸਐਚਓ ਹੈ ਜਿਹੜਾ ਕਹਿੰਦਾ ਆਪਾਂ ਰੋਕਣਾ ਹੀ ਨਹੀਂ ਹੈਗਾ, ਹੈ ਨਾ। ਤੇ ਬਾਈ ਕਿਤੇ ਨਾ ਕਿਤੇ ਜਿਹੜਾ ਡਿਊਟੀ ਦਿੰਦਾ ਤੁਹਾਨੂੰ ਮਿਲ ਹੀ ਜਾਊਗਾ। ਤੇ ਆਪਾਂ ਕਹਿ ਦਈਏ ਵੈਸੇ ਅਸਲੀ ਨਹੀਂ ਹੈਗਾ, ਨਕਲੀ ਹੈ ਇਹ ਬੰਦਾ ਤਾਂ ਨਕਲੀ ਆ, ਪਰ ਜਿਹੜਾ ਹੈਗਾ ਆਪਾਂ ਵੀ ਕਹਿ ਦਈਏ ਰੱਬ ਦਾ ਬੰਦਾ ਹੈਗਾ। ਤੇ ਮੈਂ ਜਾ ਰਿਹਾ ਸੀਗਾ ਸਿੱਧੂ ਮੂਸੇਵਾਲੇ ਦੇ ਪਿੰਡ ਨੂੰ, ਤੇ ਮਾਨਸਾ ਵਿੱਚ ਦੀ ਆ ਰਿਹਾ ਸੀ, ਤੇ ਰਾਸਤੇ ਦੇ ਵਿੱਚ ਜਿਹੜਾ ਇਹ ਬਾਈ ਖੜਿਆ ਮਿਲਿਆ ਮੈਨੂੰ। ਬਰਨਾਲੇ ਪਿੰਡ ਹੈ ਜਿਹੜਾ, ਮਾਨਸਾ ਕੋਲ ਇੱਕ ਪਿੰਡ ਹੈ ਜਿੱਥੇ ਸਿੱਧੂ ਮੂਸੇਵਾਲੇ ਬਾਈ ਨੇ ਜਿਹੜਾ ਮਰਨ ਤੋਂ ਪਹਿਲਾਂ ਆਉਣਾ ਸੀਗਾ, ਹੈ ਨਾ। ਤੇ ਉਸ ਥਾਂ ਤੇ ਜਿਹੜਾ ਤੁਹਾਨੂੰ ਇਹ ਅਕਸਰ ਖੜਿਆ ਮਿਲੂਗਾ ਬੰਦਾ, ਤੇ ਬਹੁਤ ਜਿਹੜਾ ਰੌਣਕੀ ਸੁਭਾਅ ਦਾ ਬੰਦਾ ਹੈਗਾ। ਕੋਈ 10-20 ਰੁਪਏ ਜਿਹੜਾ ਦੇ ਜਾਂਦਾ ਹੈ, ਉਹਦੇ ਨਾਲ ਹੀ ਜਿਹੜਾ ਬਾਈ ਇਹ ਗੁਜ਼ਾਰਾ ਕਰਦਾ ਨਾ ਆਪਣਾ। ਕੋਈ ਖੁਸ਼ ਹੋ ਕੇ 10 ਦੇ ਜਾਂਦਾ, ਕੋਈ 20 ਦੇ ਜਾਂਦਾ ਹੈਗਾ, ਤੇ ਪਰ ਜਿਹੜਾ ਆਪਦੇ ਆਪ ਕਿਸੇ ਤੋਂ ਮੰਗਦਾ ਨਹੀਂ ਹੈਗਾ, ਤੇ ਇੰਨੇ ਕੁ ਵਧੀਆ ਸੁਭਾਅ ਦਾ ਬੰਦਾ ਹੈਗਾ ਇਹ। ਤੇ ਮੈਨੂੰ ਕਈ ਵਾਰੀ ਮਿਲਿਆ, ਕੋਈ ਇੱਕ ਅੱਧੀ ਵਾਰ ਨਹੀਂ, ਜਦੋਂ ਵੀ ਜਾਂਦੇ ਆ ਤੇ ਕਈ ਵਾਰੀ ਮਿਲਿਆ। ਸਾਈਕਲ ਤੇ ਵੀ ਮਿਲ ਜੂਗਾ, ਜਿੱਥੇ ਬਾਈ ਸਿੱਧੂ ਮਾਰਿਆ ਸੀਗਾ, ਤੇ ਉੱਥੇ ਵੀ ਕਈ ਵਾਰੀ ਹੈ ਨਾ ਜਿਹੜਾ ਤੁਹਾਨੂੰ ਸਾਈਕਲ ਤੇ ਖੜਿਆ ਮਿਲ ਜਾਂਦਾ ਹੈ। ਤੇ ਬਹੁਤ ਜਿਹੜਾ ਫੱਕਰ ਸੁਭਾਅ ਦਾ ਬੰਦਾ ਹੈਗਾ। ਤੇ ਟੋਪੀ ਪਾਈ ਹੋਈ ਐ, ਐਨਕਾਂ ਬਾਈ ਦੇ ਜਿਹੜੀਆਂ ਲਾਈਆਂ ਹੋਈਆਂ ਨੇ, ਸਟਾਰ ਮੋਢੇ ਤੇ ਲੱਗੇ ਹੋਏ ਨੇ, ਤੇ ਅੱਡ ਜਿਹੜੀਆਂ ਹੈ ਨਾ ਕਹਿ ਦਈਏ ਆਪਾਂ police ਦੀਆਂ ਟਿੱਪੀਆਂ, ਉਹ ਅੱਡ ਨੇ ਜਿਹੜੀਆਂ ਉੱਪਰਲੀਆਂ, ਤੇ ਵਰਦੀ ਆ ਜਿਹੜੀ ਅੱਡ ਹੈ, ਪਤਾ ਨਹੀਂ ਬਾਈ ਨੇ ਬਣਵਾਈ ਹੈ ਜਾਂ ਫਿਰ ਕਿਸੇ ਨੇ ਦਿੱਤੀ ਹੋਈ ਹੈ। ਤੇ ਤੁਹਾਨੂੰ ਜਿਹੜਾ ਹਰੇਕ ਰਾਹ ਤੇ ਜਿਹੜਾ ਤੁਹਾਨੂੰ ਇਹ ਡਿਊਟੀ ਦਿੰਦਾ ਮਿਲੂਗਾ। ਤੇ ਆਜੋ ਬਾਈ ਨਾਲ ਮਾੜੀ ਮੋਟੀ ਗੱਲਬਾਤ ਕਰਦੇ ਆਂ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵੱਸ 'ਚ ਕਰੋ, ਲਾਟਰੀ ਨੰਬਰ ਪਾਓ।